ਆਏ ਦਿਨ ਪਠਾਨਕੋਟ ਵਿਖੇ ਲੁੱਟ ਖੋਹ ਦੇ ਮਾਮਲੇ ਸਾਹਮਣੇ ਆ ਰਹੇ ਨੇ। ਜੇਕਰ ਗੱਲ ਕਰੀਏ ਅੱਜ ਦੀ ਤਾਂ ਇੱਕ ਮਾਮਲਾ ਪਠਾਨਕੋਟ ਦੇ ਸਬਜ਼ੀ ਮੰਡੀ ਗਾਂਧੀ ਚੌਂਕ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਇੱਕ ਬਜ਼ੁਰਗ ਮਹਿਲਾ ਆਪਣੇ ਪਤੀ ਦੇ ਨਾਲ ਸਤਸੰਗ ਸੁਣ ਕੇ ਗਾਂਧੀ ਚੌਂਕ ਦੇ ਵਿੱਚ ਸਬਜ਼ੀ ਲੈਣ ਪਹੁੰਚਦੀ ਹੈ ਤੇ ਉੱਥੇ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਉਂਦੇ ਨੇ, ਜੋ ਇੱਕ ਬਜ਼ੁਰਗ ਔਰਤ ਦੀਆਂ ਵਾਲੀਆਂ ਨੂੰ ਝਪੱਟਾ ਮਾਰ ਕੇ ਰਫੂ ਚੱਕਰ ਹੋ ਜਾਂਦੇ ਨੇ। ਜਦ ਇਸ ਸੰਬੰਧੀ ਪੀੜਤ ਮਹਿਲਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਕਮਲਾ।
ਆਂਟੀ, ਕੀ
ਬਸ ਮੈਂ ਸਬਜ਼ੀ ਲੈਣ ਦੇ ਤੇ ਬਸ ਪਏ ਨੇ ਤੇ ਪਿੱਛੇ ਖੜੋਤੀ ਹੁੰਦੇ ਨੇ ਤੇ ਕਹਿੰਦੇ ਵੀ ਕੰਨਾ, ਮੈਂ ਕਿਹਾ ਚੱਲ ਮੈਂ ਦਿਖਣੀ ਭਾ ਕਿੱਦਾਂ ਸਬਜ਼ੀ ਕਿੱਦਾਂ ਲਈ ਹੈ।
ਕਿਹੜੀ ਜਗ੍ਹਾ ਬਾਲੀ ਲਵਾਈ ਤੁਹਾਡੀ?
ਇਹ ਗਾਂਧੀ ਚੌਕ ਦਾ।
ਕੀ ਮੰਗ ਕਰਦੇ ਤੁਸੀਂ, ਕੀ ਕਹਿਣਾ ਚਾਹੁੰਦੇ?
ਮੰਗ ਇਹ ਕਹਿੰਦੇ ਵੀ ਚਲੋ ਬਾਲੀ ਮਿਲਦੀ ਆ, ਗਰੀਬ ਬੰਦੇ ਆ ਅਸੀਂ, ਸਾਨੂੰ ਕੁਛ ਨਾ ਮਿਲਣਾ ਜਾਵੇ ਕੋਈ ਹਾਸਾ, ਹੋਰ ਕੀ ਹੈ।
ਮੇਰਾ ਨਾਮ ਕਰਤਾਰ ਚੰਦਰ।
ਅੱਛਾ, ਕੀ ਗੱਲਬਾਤ ਹੋਈ ਸਰ ਅੱਜ?
ਗੱਲ ਸਰ, ਮੈਂ ਆਏ ਸਤਸੰਗ ਘਰੋਂ ਸੁਣ ਕੇ ਆ ਰਹੇ ਸੀ, 6 ਦੇ ਕਰੀਬ ਗਾਂਧੀ ਚੌਕੋਂ ਸਬਜ਼ੀ ਲਈ ਆ, ਪਾਲੀ ਦੀ ਗੁੱਥੀ ਲਈ ਆ ਤੇ ਨਾਲ ਹੀ ਮੈਂ ਖਲੋਤੇ ਰਿਹਾ ਨਿਸ਼ੇ ਨਾਲ, ਤੇ ਨਾਲ ਹੀ ਪਿੱਛੋਂ ਆਇਆ ਤੇ ਇੱਕ ਬੰਦਾ ਜਿਹੜਾ ਬਾਲੀ ਲੁਹਾ ਕੇ ਲੈ ਗਿਆ, ਨਾਲ ਹੀ ਬਸ ਦੌੜ ਗਿਆ, ਪਤਾ ਨੀ ਲੱਗਾ ਉਹਦਾ ਦੌੜਿਆ ਕਿੱਧਰ ਕਿੱਧਰ।
ਕੀ ਪੁਲਿਸ ਕੰਪਲੇਂਟ ਕਰਤੀ?
ਪੁਲਿਸ ਕੰਪਲੇਂਟ, ਪਰਚਾ ਪੁਲਿਸ ਕਰਾ ਦੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
6 ਵਜੇ ਦਾ ਟਾਈਮ ਸੀ ਰਾਤ।
ਕਿਹੜੀ ਜਗ੍ਹਾ ਸਰ?
ਹਾਂਜੀ।
ਕਿਹੜੀ ਜਗ੍ਹਾ ਤੇ ਬਾਲੀ ਲਵਾਈ?
ਇਹ ਬਾਲੀ ਲੁਹਾਈ ਗਾਂਧੀ ਪੁੱਤ ਦੇ ਸਬਜ਼ੀ ਵਾਲੀ ਦੁਕਾਨ ਜਿਹੜੀ ਆ, ਬਜ਼ੁਰਗ ਜਿਹੜੇ ਬੰਦੇ, ਲੇਡੀ ਸਬਜ਼ੀ ਦੀ ਦੁਕਾਨ ਬਸ।
ਜੀ।
ਹਾਂਜੀ।
ਕੀ ਮੰਗ ਕਰਦੇ ਜੀ ਇਹੋ ਜਿਹੇ ਬੰਦੇ?
ਮੰਗੇ ਹੋਏ ਸਾਨੂੰ ਜਿਹੜੀ ਬੰਦੇ ਨੂੰ ਸਜ਼ਾ ਮਿਲਣੀ ਜਿਹੜੀ ਇਹੋ ਬੰਦੇ ਦੀ, ਤੇ ਨਾ ਬਾਲੀ ਸਾਨੂੰ ਮਿਲਣੀ ਜਿਹੜੀ, ਗਰੀਬ ਬੰਦੇ ਆ ਅਸੀਂ।
ਦਿਨ ਦਿਹਾੜੇ ਬਾਲੀਆਂ ਲੱਗੀਆਂ।
ਹਾਂ, ਦਿਨੇ ਦਿਹਾੜੀ ਬਾਦਲ ਤੇ ਚੋਰ ਬਜ਼ਾਰੀ ਪੈ ਗਈ ਸ਼ਹਿਰ ਦੇ ਵਿੱਚ ਤੇ ਲੁੱਟ ਮਾਰ ਹੋ ਗਈ ਸ਼ਹਿਰ ਦੇ ਵਿੱਚ। 6 ਵਜੇ ਦਿਨੇ ਦਿਨੇ ਟਾਈਮ ਹੈ 6 ਵਜੇ ਦਾ, ਦਿਨੇ 6 ਵਜੇ ਦਾ ਟਾਈਮ ਆ।